ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡੌਤ ਬੰਧਨ ਅਨਿਕ ਵਾਰ। ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਮਰਨਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਣੋ। ਸੂਰੇ ਸੇਈ ਆਗੈ ਆਖੀਅਹਿ, ਦਰਗਹਿ ਪਾਵਹਿ ਸਾਚੀ ਮਾਣੋ। ਸੂਰੇ ਸੇਈ ਆਗੈ ਆਖੀਅਹਿ, ਦਰਗਹਿ ਪਾਵਹਿ ਸਾਚੀ ਮਾਣੋ। ਪਰਮ ਸਨਮਾਨ ਤੇ ਸਤਿਕਾਰਯੋਗ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਅਤੇ ਪਵਿੱਤਰ ਚਰਨਾਂ ਦੇ ਵਿੱਚ ਜੁੜ ਬੈਠੀ ਸਰਬੱਤ ਸਿੱਖ ਸੰਗਤ ਸਭ ਮਾਈ ਭਾਈ, ਆਪ ਜੀ ਬੜੇ ਪਿਆਰ ਸਹਿਤ, ਬੜੇ ਸਤਿਕਾਰ ਸਹਿਤ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹਾਜ਼ਰੀਆਂ ਲਵਾ ਰਹੇ ਹੋ। ਆਓ ਸਾਰੀ ਸੰਗਤ ਜੋ ਕਿ ਉਂਝ ਭਾਵੇਂ ਆਪਾਂ ਸਿੱਧ ਗੋਸ਼ਟ ਦੀ ਬਾਣੀ ਦੀ ਵਿਚਾਰ ਲੜੀਵਾਰ ਕਰ ਰਹੇ ਹਾਂ, ਪਰ ਆ ਜਿਹੜੇ ਦਿਨ ਚੱਲ ਰਹੇ ਨੇ ਇਹਨਾਂ ਦਾ ਵਿਸ਼ੇਸ਼ ਸਥਾਨ ਹੈ ਸਿੱਖ ਇਤਿਹਾਸ ਦੇ ਵਿੱਚ। ਇਹਨਾਂ ਦਿਨਾਂ ਦੇ ਵਿੱਚ ਇੱਕ ਤੇ ਜੈਤੋ ਦਾ ਮੋਰਚਾ, ਦੂਸਰਾ ਸਾਕਾ ਸ੍ਰੀ ਨਨਕਾਣਾ ਸਾਹਿਬ ਵਾਪਰਿਆ। ਆਓ ਅੱਜ ਸਾਕਾ ਨਨਕਾਣਾ ਸਾਹਿਬ ਔਰ ਜੈਤੋ ਦੇ ਮੋਰਚੇ ਦੇ ਸੰਬੰਧ ਵਿੱਚ ਆਪਾਂ ਵਿਚਾਰਾਂ ਕਰੀਏ। ਤੁਸੀਂ ਸੰਗਤ ਆਸੀਸ ਬਖਸ਼ਿਓ, ਗੁਰੂ ਸਾਹਿਬ ਕਿਰਪਾ ਕਰਨਗੇ। ਆਪਾਂ ਸਾਰੇ ਰਲ ਮਿਲ ਕਰਕੇ ਸਾਡੇ ਉਸ ਮਹਾਨ ਪੁਰਖਿਆਂ ਨੂੰ, ਮਹਾਨ ਸ਼ਹੀਦਾਂ ਨੂੰ, ਜਿਨ੍ਹਾਂ ਨੇ ਗੁਰਦੁਆਰਿਆਂ ਦੀ ਆਜ਼ਾਦੀ ਲਈ, ਗੁਰਦੁਆਰਿਆਂ ਦੀ ਮਰਿਆਦਾ ਬਹਾਲ ਕਰਾਉਣ ਵਾਸਤੇ ਆਪਣੀਆਂ ਜਾਨਾਂ ਤੱਕ ਵਾਰ ਦਿੱਤੀਆਂ, ਆਓ ਉਹਨਾਂ ਦੀ ਦਾਸਤਾਨ ਦੇ ਨਾਲ ਜੁੜਨ ਦਾ ਯਤਨ ਕਰੀਏ। ਮੁੱਖ ਰਸਨਾ ਨੂੰ ਪਵਿੱਤਰ ਕਰੀਏ, ਗੁਰੂ ਫਤਿਹ ਦੀ ਸਾਂਝ ਪਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਿੱਖ ਅਰਦਾਸ ਕਰਦੇ ਨੇ ਤੇ ਅਰਦਾਸ ਦੇ ਵਿੱਚ ਸਿੱਖ ਹਰ ਰੋਜ਼ ਸਾਕਾ ਨਨਕਾਣਾ ਸਾਹਿਬ ਦੇ ਸ਼ਹੀਦਾਂ ਨੂੰ ਯਾਦ ਕਰਦੇ ਆ ਆਪਾਂ। ਅਰਦਾਸ ਜਿੱਥੇ ਮਰਜ਼ੀ ਹੋਏ, ਜਦੋਂ ਸਾਡੇ ਪੁਰਖਿਆਂ ਨੇ, ਸਾਡੇ ਵੱਡਿਆਂ ਨੇ ਅਰਦਾਸ ਬਣਾਈ, ਅਰਦਾਸ ਉਹਦੇ ਵਿੱਚ ਇਹੋ ਜਿਹੇ ਬੋਲ ਐਡ ਕੀਤੇ, ਇਹੋ ਜਿਹੇ ਬੋਲ ਰਚ ਦਿੱਤੇ।
ਹੁਣ ਵੇਖੋ, ਆਪਾਂ ਅਰਦਾਸ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ ਗਏ। ਹੁਣ ਜਿਹੜਾ ਅਗਲਾ ਸ਼ਬਦ ਹੈ ਉਹ ਹੈ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ। ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ। ਹੁਣ ਜਦੋਂ ਇਹ ਲਫ਼ਜ਼, ਇਹ ਸ਼ਬਦ ਆਪਾਂ ਪੜ੍ਹਦੇ ਹਾਂ ਤਾਂ ਸਿੱਖ ਜਗਤ ਦੇ ਵਿੱਚ ਜਿੰਨੇ ਵੀ ਗੁਰਮੁਖਾਂ ਨੇ ਗੁਰੂ ਘਰ ਦੀ ਸੇਵਾ ਸੰਭਾਲ ਦੇ ਵਿੱਚ ਆਪਣੀਆਂ ਸ਼ਹਾਦਤਾਂ ਦਿੱਤੀਆਂ ਨੇ, ਸਮੂਹ ਨਾਨਕ ਨਾਮ ਲੇਵਾ ਸੰਗਤ ਹਰ ਰੋਜ਼ ਉਹਨਾਂ ਸਿੱਖਾਂ ਦੇ ਚਰਨਾਂ 'ਚ ਸਜਦਾ ਪਏ ਕਰਦੇ ਨੇ ਜਿਨ੍ਹਾਂ ਨੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ। ਇੱਕ ਗੱਲ ਹੋਰ, ਜੇਕਰ ਅਜੋਕੇ ਸਮੇਂ ਦੌਰਾਨ ਵੀ, ਕਿਉਂਕਿ ਇਹ ਜਿਹੜਾ ਸਿੱਖ ਜਗਤ ਹੈ ਇਹਦੇ ਵਿੱਚ ਕੁਰਬਾਨੀਆਂ ਦਾ ਦੌਰ ਚੱਲਦਾ ਹੈ, ਹੁਣ ਵੀ ਬਹੁਤ ਸਾਰਾ ਚੱਲਦਾ ਹੈ। ਇਹ ਨਹੀਂ ਹੈ ਕਿ ਸਾਡੀ ਕੁਰਬਾਨ ਹੋਣ ਦੀ ਲੜੀ ਖਤਮ ਹੋ ਗਈ, ਇਹ ਚੱਲਦੀਆਂ ਰਹਿਣੀਆਂ ਨੇ। ਹੁਣ ਵੀ ਬਹੁਤ ਸਾਰੇ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਸੰਭਾਲ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਿੱਚ ਬਹੁਤ ਸਾਰੀਆਂ ਸ਼ਹਾਦਤਾਂ ਹੋ ਜਾਂਦੀਆਂ ਨੇ। ਤੇ ਸਾਡੇ ਪੁਰਖਿਆਂ ਨੇ ਇੰਨੀ ਸੂਝਤਾ ਦੇ ਨਾਲ ਇਹ ਬੋਲ ਦਰਜ ਕੀਤੇ ਨੇ ਅਰਦਾਸ ਦੇ ਵਿੱਚ, ਜੇਕਰ ਅੱਜ ਵੀ ਕੋਈ ਸਿੱਖ ਗੁਰਦੁਆਰਿਆਂ ਦੀ ਸੇਵਾ ਸੰਭਾਲ ਦੇ ਵਿੱਚ ਆਪਣੀ ਸ਼ਹਾਦਤ ਦੇ ਦਿੰਦਾ ਹੈ, ਸ਼ਹੀਦ ਹੋ ਜਾਂਦਾ ਹੈ, ਤੇ ਉਹ ਅੱਜ ਵੀ ਅਰਦਾਸ ਦੇ ਵਿੱਚ ਆਪਣਾ ਨਾਮ ਸ਼ਾਮਲ ਕਰ ਜਾਂਦਾ ਹੈ। ਕਿਉਂਕਿ ਜਦੋਂ ਆਪਾਂ ਪੜ੍ਹਦੇ ਹਾਂ ਕਿ ਗੁਰਦੁਆਰਿਆਂ ਦੀ ਸੇਵਾ ਸੰਭਾਲ ਵਿੱਚ ਕੁਰਬਾਨੀਆਂ ਕੀਤੀਆਂ, ਇਹ ਭਾਵੇਂ ਪਹਿਲਾਂ ਕੀਤੀਆਂ, ਹੁਣ ਕੀਤੀਆਂ ਜਾਂ ਅੱਗੋਂ ਸਿੱਖ ਕੁਰਬਾਨੀਆਂ ਕਰਨਗੇ, ਸ਼ਹਾਦਤਾਂ ਦੇਣਗੇ, ਅਸੀਂ ਉਹਨਾਂ ਸਾਰਿਆਂ ਦੇ ਚਰਨਾਂ ਦੇ ਵਿੱਚ ਸਜਦਾ ਹਰ ਰੋਜ਼ ਅਰਦਾਸ ਵਿੱਚ ਕਰਦੇ ਹਾਂ। ਸੋ ਇਹ ਗੁਰਦੁਆਰਿਆਂ ਦੀ ਸੇਵਾ ਸੰਭਾਲ ਦੇ ਵਿੱਚ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ, ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਇਤਿਹਾਸ ਦੇ ਸੁਨਹਿਰੀ ਅੱਖਰਾਂ ਦੇ ਵਿੱਚ ਉਹਨਾਂ ਦਾ ਨਾਮ ਦਰਜ ਹੈ, ਉਹਨਾਂ ਦਾ ਨਾਮ ਅੰਕਿਤ ਹੈ। ਹੁਣ ਸਾਡੇ ਸਿੱਖ ਜਗਤ ਦੇ ਵਿੱਚ ਦੋ ਲਫ਼ਜ਼ ਬੜੇ ਪ੍ਰਸਿੱਧ ਨੇ। ਇਹ ਅੱਜ ਵੈਸੇ ਅਠਾਰਾਂ ਫਰਵਰੀ ਹੈ ਜੀ। ਇਹ ਜਿਹੜਾ ਸਾਕਾ ਵਾਪਰਦਾ ਹੈ, ਉੱਦਾਂ ਜਦੋਂ ਮਨਾਇਆ ਜਾਂਦਾ ਉੱਨੀ, ਵੀਹ, ਇੱਕੀ ਫਰਵਰੀ।
ਅੱਜ ਆਪਾਂ ਇਸ ਕਰਕੇ ਇਹ ਵਿਚਾਰਾਂ ਸ਼ੁਰੂ ਇਤਿਹਾਸ ਦੀਆਂ ਕੀਤੀਆਂ ਵੀ ਇੱਕੀ ਫਰਵਰੀ ਤੱਕ ਆਪਾਂ ਵਿਸਥਾਰ ਤਹਿਤ ਤੁਹਾਡੀ ਆਸੀਸ ਦੇ ਨਾਲ, ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਇਸ ਸਾਕੇ ਦੀ ਵਿਚਾਰ ਕਰ ਸਕੀਏ। ਸਿੱਖ ਜਗਤ ਦੇ ਵਿੱਚ ਦੋ ਲਫ਼ਜ਼ ਬੜੇ ਪ੍ਰਸਿੱਧ ਨੇ, ਇੱਕ ਸਾਕਾ, ਦੂਜਾ ਘੱਲੂਘਾਰਾ। ਜਿਹੜਾ ਸਾਕਾ ਸ਼ਬਦ ਹੈ, ਜਿਵੇਂ ਆਪਾਂ ਪੜ੍ਹਦੇ ਹਾਂ ਸਾਕਾ ਸਰਹੰਦ, ਸਾਕਾ ਚਮਕੌਰ ਸਾਹਿਬ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵੀ ਇਹ ਲਫ਼ਜ਼ ਵਰਤੇ ਨੇ। ਆਪਾਂ ਪੜ੍ਹਦੇ ਹਾਂ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਤਾਕਾ ਕੀਨੋ ਵੱਡੋ ਕਲੂ ਮਹਿ ਸਾਕਾ। ਹੁਣ ਇੱਕ ਗੱਲ ਥੋੜ੍ਹਾ ਜਿਹਾ ਧਿਆਨ ਨਾਲ ਸੁਣ ਲਿਓ ਜੀ, ਇਹ ਬੇਨਤੀ ਤਾਂ ਕਰਨੀ ਪੈ ਰਹੀ ਆ ਕਿਉਂਕਿ ਬਹੁਤ ਸਾਰਾ ਅਜੋਕੇ ਸਮੇਂ ਦੌਰਾਨ ਆਮ ਲੋਕਾਂ ਦੇ ਆਮ ਗੱਲਾਂ ਪ੍ਰਚਲਿਤ ਹੋ ਗਈਆਂ ਨੇ ਵੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਹਿੰਦੂ ਧਰਮ ਲਈ ਆਪਣੀ ਸ਼ਹਾਦਤ ਦਿੱਤੀ। ਥੋੜ੍ਹੀ ਜਿਹੀ ਇਸ ਗੱਲ ਨੂੰ ਗੌਰ ਨਾਲ ਸੁਣਿਓ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਹਿੰਦੂ ਧਰਮ ਦੀ ਰਾਖੀ ਲਈ ਕੁਰਬਾਨੀ ਕੀਤੀ, ਠੀਕ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਲੇਕਿਨ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਇਹ ਗੱਲ ਕਹਿੰਦੇ ਨੇ ਕਿ ਗੁਰੂ ਤੇਗ ਬਹਾਦਰ ਸਾਹਿਬ ਖੁਦ ਹਿੰਦੂ ਸੀ, ਉਹਨਾਂ ਨੇ ਆਪਣਾ ਧਰਮ ਬਚਾਇਆ। ਇਹ ਗੱਲਾਂ ਆਮ ਤੌਰ ਤੇ ਅੱਜ ਕੱਲ੍ਹ ਪ੍ਰਚਲਿਤ ਹੋ ਰਹੀਆਂ ਨੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਸ਼ਹਾਦਤ ਹਿੰਦੂ ਧਰਮ ਦੀ ਰਾਖੀ ਲਈ ਕੀਤੀ, ਇਹ ਬਿਲਕੁਲ ਸੱਚ ਹੈ। ਪਰ ਝੂਠ ਇਹ ਫੈਲਾਇਆ ਜਾ ਰਿਹਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਹਿੰਦੂ ਸੀ। ਨਹੀਂ, ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਇਸ ਬਾਣੀ ਨੂੰ ਵਿਚਾਰੋ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ। ਇਹਨੂੰ ਤਾਂਕਾ ਨਹੀਂ ਪੜ੍ਹਨਾ, ਬਿੰਦੀ ਨਹੀਂ ਲਾਉਣੀ ਉੱਤੇ, ਤਾਕਾ। ਤੱਤੇ ਦੇ ਉੱਪਰ ਕੰਨਾ ਹੈ ਤੇ ਉਹ ਕੰਨੇ ਦੀ ਮਾਤਰਾ ਹੀ ਬੋਲਣੀ ਹੈ, ਤਾਂਕਾ ਨਹੀਂ ਪੜ੍ਹਨਾ। ਤਿਲਕ ਜੰਜੂ ਰਾਖਾ ਪ੍ਰਭ ਤਾਕਾ। ਤਾਕਾ ਦਾ ਮਤਲਬ ਹੁੰਦਾ ਉਹਨਾਂ ਦਾ। ਇਹਦਾ ਅਸਲੀ ਅਰਥ ਕੀ ਬਣਦਾ ਹੈ ਕਿ ਜਿਹੜਾ ਤਿਲਕ ਤੇ ਜੰਜੂ ਹੈ ਇਹ ਹਿੰਦੂਆਂ ਦਾ ਹੈ, ਮੇਰਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈ।
ਜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਵਿੱਚ ਕਿਤੇ ਬਿੰਦੀ ਦੀ ਵਰਤੋਂ ਕੀਤੀ ਗਈ, ਕਿਸੇ ਵੀ ਮਾਤਰਾ ਦੀ ਵਰਤੋਂ ਕੀਤੀ ਗਈ, ਉਹਦਾ ਬਹੁਤ ਵੱਡਾ ਅਸਥਾਨ ਹੈ ਜੀ ਉਸ ਮਾਤਰਾ ਦਾ। ਔਰ ਜੇਕਰ ਕਿਤੇ ਮਾਤਰਾ ਦੀ ਵਰਤੋਂ ਨਹੀਂ ਕੀਤੀ ਗਈ ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਆਪਣੇ ਕੋਲ ਉਸ ਤੇ ਮਾਤਰਾ ਦੀ ਵਰਤੋਂ ਕਰ ਲਈਏ, ਨਹੀਂ। ਅੱਖਰ ਲਿਖੇ ਸੇਈ ਗਾਵਾ, ਅਬਰ ਨਾ ਗਾਵਾ ਬਾਣੀ। ਕੀਨੋ ਵੱਡੋ ਕਲੂ ਮਹਿ ਸਾਕਾ। ਹੁਣ ਸਾਕਾ ਦਾ ਅਰਥ ਤੇ ਜੇ ਆਪਾਂ ਲਫ਼ਜ਼ ਵੀ ਉਹੀ ਨੇ, ਅੱਖਰ ਵੀ ਉਹੀ ਨੇ, ਤਾਂ ਕਈ ਵਾਰੀ ਅਰਥ ਬਦਲ ਜਾਂਦੇ ਨੇ, ਪਰ ਉਹ ਪੂਰੇ ਸ਼ਬਦ ਦਾ ਦਾ ਭਾਵ ਵੇਖਣਾ ਪੈਂਦਾ ਵੀ ਕਿਸ ਵਿਸ਼ੇ ਤੇ ਹੈ। ਖੈਰ, ਸਤਿਗੁਰੂ ਜੀ ਕਹਿੰਦੇ ਤਿਲਕ ਜੰਜੂ ਰਾਖਾ ਪ੍ਰਭ ਤਾਕਾ। ਤਾਕਾ ਦਾ ਮਤਲਬ ਹੈ ਉਹਨਾਂ ਦਾ। ਮੇਰਾ ਤਿਲਕ ਜੰਜੂ ਦੇ ਨਾਲ ਕੋਈ ਮਤਲਬ ਨਹੀਂ, ਮੇਰੀ ਤਿਲਕ ਜੰਜੂ ਦੇ ਨਾਲ ਕੋਈ ਸੰਬੰਧ ਨਹੀਂ, ਪਰ ਹਾਂ ਉਸ ਖੁਦਾਵੰਦ ਦੀ ਬਣਾਈ ਹੋਈ ਇਸ ਪ੍ਰਕਿਰਤੀ ਦੇ ਵਿੱਚ, ਇਸ ਦੁਨੀਆ ਦੇ ਵਿੱਚ ਮੇਰਾ ਹੱਕ ਬਣਦਾ ਹੈ ਕਿ ਮੈਂ ਧਾਰਮਿਕ ਤੌਰ ਤੇ ਕਿਸੇ ਨੂੰ ਜਲੀਲ ਨਾ ਕਰਾਂ ਤੇ ਨਾ ਹੀ ਹੋਵਣ ਦੇਵਾਂ। ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਬੋਲ ਨੇ। ਭੈ ਕਾਹੂ ਕਉ ਦੇਤ ਨਹਿ ਨਹਿ ਪੈ ਮਾਨਤ ਆਨ। ਕਿਸੇ ਕੋਲ ਕੋਈ ਅਧਿਕਾਰ ਨਹੀਂ ਹੈ ਕਿ ਕੋਈ ਕਿਸੇ ਧਰਮ ਨੂੰ ਖਤਮ ਕਰ ਦੇਵੇ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮਹਿ ਸਾਕਾ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਕਦੇ ਤਿਲਕ ਨਹੀਂ ਲਾਇਆ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਕਦੇ ਜਨੇਊ ਨਹੀਂ ਪਾਇਆ, ਨਾ ਕਦੇ ਜੰਜੂ ਪਾਇਆ, ਨਾ ਕਦੀ ਤਿਲਕ ਲਾਇਆ। ਪਰ ਜਿਸ ਦਿਨ ਤਿਲਕ ਤੇ ਜੰਜੂ ਤੇ ਮੁਸੀਬਤ ਆਣ ਗਈ ਤੇ ਉਦਣ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਭਾਵੇਂ ਮੇਰਾ ਇਹਨਾਂ ਧਾਰਮਿਕ ਚਿੰਨ੍ਹਾਂ ਦੇ ਨਾਲ ਕੋਈ ਫਰਕ ਸੰਬੰਧ ਨਹੀਂ ਹੈ, ਪਰ ਜੇ ਤੁਸੀਂ ਇਹਨਾਂ ਨੂੰ ਮਿਟਾਉਣਾ ਚਾਹੋਗੇ, ਭਾਵ ਕਿਸੇ ਦੇ ਉੱਪਰ ਤੁਸੀਂ ਜ਼ੁਲਮ ਕਰੋਗੇ ਤੇ ਜ਼ੁਲਮ ਦੇ ਵਿਰੁੱਧ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਦਾ ਘਰ ਜ਼ਰੂਰ ਖੜੇਗਾ। ਉਹਨੂੰ ਕਹਿੰਦੇ ਸਾਕਾ। ਦੇਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵੀ ਜ਼ਫਰਨਾਮੇ ਵਿੱਚ ਇੱਕ ਗੱਲ ਲਿਖੀ ਆ, ਬੜੀ ਕਮਾਲ ਦੀ ਆ। ਹਾਲਾਂਕਿ ਸਿੱਖ ਅਸੀਂ ਇਸ ਵਿਚਾਰਾਂ ਤੋਂ ਸੱਖਣੇ ਰਹਿ ਗਏ ਹਾਂ। ਤੁਸੀਂ ਕਦੇ ਬਾਣੀ ਨੂੰ ਵਿਚਾਰੋ, ਬਾਣੀ ਨੂੰ ਪੜ੍ਹੋ, ਤੁਹਾਨੂੰ ਇੱਕ ਗੱਲ ਬੜੀ ਮਹਿਸੂਸ ਹੋਏਗੀ ਕਿ ਅਸੀਂ ਕਿੰਨੇ ਸੁਤੰਤਰ ਹਾਂ, ਕਿੰਨੇ ਆਜ਼ਾਦ ਹਾਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜ਼ਫਰਨਾਮੇ ਦੇ ਵਿੱਚ ਇੱਕ ਗੱਲ ਲਿਖਦੇ ਨੇ ਔਰ ਉਹਦੇ ਵਿੱਚ ਔਰੰਗਜ਼ੇਬ ਨੂੰ ਲਿਖਿਆ, ਕਹਿੰਦੇ ਔਰੰਗਜ਼ੇਬ, ਹਾਲਾਂਕਿ ਮੇਰਾ ਔਰ ਮੇਰੇ ਘਰ ਦਾ, ਮੇਰੇ ਪਿਤਾ ਦਾ ਹਿੰਦੂ ਧਰਮ ਨਾਲ ਕੋਈ ਸੰਬੰਧ ਨਹੀਂ ਹੈ। ਇਹ ਗੁਰੂ ਸਾਹਿਬ ਨੇ ਆਪਣੀ ਆਟੋਬਾਇਓਗ੍ਰਾਫੀ ਜ਼ਫਰਨਾਮੇ ਵਿੱਚ ਲਿਖਿਆ। ਕਿਉਂ? ਕਿਉਂਕਿ ਇਹ ਲੋਕ ਬੁੱਤ ਪ੍ਰਸਤੀ ਨੇ, ਬੁੱਤ ਪੂਜਣ ਵਾਲੇ ਨੇ ਤੇ ਮੈਂ ਬੁੱਤਾਂ ਨੂੰ ਤੋੜਨ ਵਾਲਾ ਹਾਂ। ਇਹ ਲੋਕ ਬੁੱਤ ਪੂਜਾ ਕਰਦੇ ਨੇ, ਅਸੀਂ ਬੁੱਤਾਂ ਬੁੱਤ ਪੂਜਣ ਦਾ ਖੰਡਨ ਕਰਦੇ ਹਾਂ, ਪਰ ਔਰੰਗਜ਼ੇਬ ਤੂੰ ਜ਼ੁਲਮ ਇੰਨੇ ਕੀਤੇ, ਤੂੰ ਤਸ਼ੱਦਦ ਇੰਨਾ ਕੀਤਾ, ਤੂੰ ਇੰਨਾ ਕੁ ਜ਼ਾਲਮ ਬਣ ਗਿਆ ਕਿ ਤੇਰੇ ਜ਼ੁਲਮ ਦੇ ਵਿਰੁੱਧ ਤੇ ਮੈਨੂੰ ਮੇਰੇ ਵਿਰੋਧੀਆਂ ਦੇ ਵੀ ਹੱਕ ਵਿੱਚ ਖੜਨਾ ਪਿਆ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਰਚਨਾ ਹੈ ਜੀ। ਇਹਦਾ ਮਤਲਬ ਸਿੱਖ ਆਜ਼ਾਦ ਹੈ, ਸਿੱਖ ਸੁਤੰਤਰ ਹੈ। ਤੇ ਸਾਡੇ ਸਿੱਖ ਜਗਤ ਦੇ ਵਿੱਚ ਇਹ ਸ਼ਬਦ ਵਰਤੇ ਗਿਆ ਸਾਕਾ ਤੇ ਘੱਲੂਘਾਰਾ। ਘੱਲੂਘਾਰਾ ਦਰਅਸਲ ਭਾਈ ਕਾਹਨ ਸਿੰਘ ਜੀ ਨਾਭਾ ਨੇ ਅਰਥ ਕੀਤੇ ਨੇ ਜੀ ਬਰਬਾਦੀ, ਘੱਲੂਘਾਰਾ ਦਾ ਸ਼ਬਦ ਹੈ। ਤੇ ਆਪਾਂ ਸਿੱਖ ਜਗਤ ਵਿੱਚ ਵਰਤਦੇ ਹਾਂ ਜੀ ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ ਜਾਂ ਸਾਕਾ। ਇਹ ਸ਼ਬਦ ਸਾਡੇ ਵਿੱਚ ਪ੍ਰਚਲਿਤ ਨੇ। ਇੱਕ ਗੱਲ ਹੋਰ ਥੋੜ੍ਹੀ ਜਿਹੀ ਧਿਆਨ ਨਾਲ ਸੁਣਿਓ। ਅਠਾਰਾਂ ਸੌ ਸਤਵੰਜਾ ਦੇ ਵਿੱਚ ਮਹਾਰਾਣੀ ਵਿਕਟੋਰੀਆ ਨੇ, ਜਦੋਂ ਅੰਗਰੇਜ਼ ਰਾਜ ਸਥਾਪਿਤ ਹੋ ਗਿਆ, ਅਠਾਰਾਂ ਸੌ ਸਤਵੰਜਾ ਦੇ ਵਿੱਚ ਮਹਾਰਾਣੀ ਵਿਕਟੋਰੀਆ ਨੇ ਇੱਕ ਗੱਲ ਕਹੀ। ਉਹ ਕਹਿੰਦੀ ਇਸ ਦੇਸ਼ ਦੇ ਉੱਪਰ ਬੇਸ਼ੱਕ ਅੰਗਰੇਜ਼ ਹਕੂਮਤ ਸਥਾਪਿਤ ਹੋ ਗਈ, ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ। ਉਸ ਨੇ ਆਪਣੇ ਲੋਕਾਂ ਨੂੰ ਇੱਕ ਗੱਲ ਕਹੀ ਕਿ ਇਸ ਦੇਸ਼ ਦੇ ਵਿੱਚ ਕਿਸੇ ਵੀ ਧਾਰਮਿਕ ਤੌਰ ਤੇ ਤੁਸੀਂ ਸਿੱਖਾਂ, ਧਾਰਮਿਕ ਤੌਰ ਤੇ ਕਿਸੇ ਵਿੱਚ ਦਖਲ ਅੰਦਾਜ਼ੀ ਨਹੀਂ ਕਰੋਗੇ ਸਿਵਾਏ ਸਿੱਖਾਂ ਨੂੰ ਛੱਡ ਕੇ। ਦੇਖੋ, ਇਹ ਬਹੁਤ ਵੱਡੀ ਗੱਲ ਸੀ। ਉਹਨਾਂ ਕਿਹਾ ਕਿਉਂਕਿ ਜਦੋਂ ਆਪਾਂ saka nankana sahib ਦੀ ਵਿਚਾਰ ਕਰਨੀ ਹੈ ਤਾਂ ਸਾਨੂੰ ਥੋੜ੍ਹਾ ਜਿਹਾ ਇਹਦਾ ਪਿਛੋਕੜ ਸੀ ਜਿਹੜਾ ਉਹ ਵਾਚਣਾ ਪੈਣਾ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਇਸ ਦੇਸ਼ ਦੇ ਉੱਪਰ ਹਮਲੇ ਸ਼ੁਰੂ ਹੋ ਗਏ, ਜਿਹਦੇ ਵਿੱਚ ਨਾਦਰ ਸ਼ਾਹ ਵਰਗਿਆਂ ਨੇ ਹਮਲਾ ਕੀਤਾ। ਉਸ ਤੋਂ ਬਾਅਦ ਚਲਦਿਆਂ ਚਲਦਿਆਂ ਦੌਰ ਤੁਹਾਨੂੰ ਪਤਾ ਚੱਲਿਆ ਜੀ, ਸਿੱਖ ਰਾਜ ਵੀ ਹੋਇਆ, ਮਹਾਰਾਜਾ ਰਣਜੀਤ ਸਿੰਘ ਨੇ ਸਥਾਪਿਤ ਕੀਤਾ। ਡੋਗਰਿਆਂ ਨੇ ਗਦਾਰੀਆਂ ਕੀਤੀਆਂ, ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ ਉਹ ਖਤਮ ਕਰ ਦਿੱਤਾ ਗਿਆ ਅੰਦਰੋਂ ਚਾਲਾਂ ਚੱਲ ਕੇ। ਜਿੰਨੇ ਹਮਲੇ ਸਿੱਖ ਰਾਜ ਦੇ ਉੱਪਰ ਬਾਹਰੋਂ ਹੋਏ, ਓਨੇ ਹਮਲੇ ਅੰਦਰੋਂ ਵੀ ਹੋਏ ਨੇ ਜੀ।
ਲੇਕਿਨ ਉਸ ਤੋਂ ਪਹਿਲਾਂ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ, ਜਦੋਂ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਜਿੱਥੇ ਤੁਹਾਨੂੰ ਸਿੱਖ ਦਿਸਦਾ ਹੈ ਤੇ ਸਿੱਖਾਂ ਦਾ ਖਤਮ ਖੁਰਾ ਖੋਜ ਮਿਟਾ ਦਿੱਤਾ ਜਾਏ, ਤੇ ਉਸ ਵੇਲੇ ਸਿੱਖਾਂ ਨੂੰ ਆਪਣੇ ਬੱਚੇ ਆਪਣੇ ਪਰਿਵਾਰਾਂ ਸਮੇਤ ਜੰਗਲਾਂ ਦੇ ਵਿੱਚ ਜਾਣਾ ਪਿਆ। ਇਹ ਤੁਹਾਨੂੰ ਸਭ ਨੂੰ ਪਤਾ ਹੈ। ਉਹ ਦਿਨ, ਉਹ ਇਤਿਹਾਸ ਸਾਡੇ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ, ਜਦੋਂ ਸਿੱਖਾਂ ਨੇ ਘੋੜਿਆਂ ਦੀਆਂ ਕਾਠੀਆਂ ਤੇ ਆਰਾਮ ਕੀਤਾ, ਜੰਗਲਾਂ ਦੇ ਵਿੱਚ ਦਰਖਤਾਂ ਦੇ ਛਿੱਲੜ ਪੱਤੇ ਖਾ ਕੇ ਗੁਜ਼ਾਰਾ ਕੀਤਾ, ਕਈ ਕਈ ਦਿਨ ਭੁੱਖਿਆਂ ਰਹਿ ਕੇ ਫਟੇ ਪੁਰਾਣੇ ਕੱਪੜਿਆਂ ਦੇ ਵਿੱਚ ਗੁਜ਼ਾਰਾ ਕੀਤਾ। ਇੱਥੋਂ ਤੱਕ ਦੀ ਸਿੱਖਾਂ ਨੂੰ ਕਈ ਕਈ ਮਹੀਨੇ ਬਸੋਂ ਵਾਲੇ ਕਬੀਲਿਆਂ ਦੇ ਵਿੱਚ ਵੜਨ ਦਾ ਮੌਕਾ ਹੀ ਨਹੀਂ ਸੀ ਮਿਲਦਾ, ਜੰਗਲਾਂ ਵਿੱਚ ਰਹਿਣਾ ਪੈਂਦਾ ਸੀ। ਤੇ ਉਸ ਵੇਲੇ ਜਿਹੜਾ ਸਾਡੇ ਗੁਰਦੁਆਰਿਆਂ ਦਾ ਪ੍ਰਬੰਧ ਸੀ ਉਹ ਮਹੰਤਾਂ ਕੋਲ ਸੀ। ਉਹਨਾਂ ਨੇ ਦੇਖੋ, ਪੰਜੇ ਉਂਗਲਾਂ ਇੱਕੋ ਸਾਰ ਨਹੀਂ ਹੁੰਦੀਆਂ ਜੀ। ਜਿਨ੍ਹਾਂ ਨੇ ਪ੍ਰਬੰਧ ਸੰਭਾਲਿਆ ਉਹਨਾਂ ਨੂੰ ਮਾੜਾ ਨਹੀਂ ਕਹਿ ਸਕਦੇ, ਪਰ ਸਮਾਂ ਪਾ ਕੇ ਜਦੋਂ ਕੋਈ ਵੀ ਲਹਿਰ ਚੱਲਦੀ ਆ, ਜਿਸ ਮਕਸਦ ਨੂੰ ਲੈ ਕੇ, ਜਿਸ ਸਵਾਰਥ ਨੂੰ ਲੈ ਕੇ ਉਹ ਲਹਿਰ ਚਲਾਈ ਜਾਂਦੀ, ਸਮਾਂ ਪਾ ਕੇ ਉਹਦੇ ਵਿੱਚ ਗਿਰਾਵਟ ਆ ਜਾਂਦੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਤਾ ਨਹੀਂ ਕੌਣ ਕਦੋਂ ਤੇ ਕਿੱਥੇ ਵਿਕ ਜਾਏ। ਇੱਥੇ ਤੇ ਐਦਾਂ ਦਾ ਵੇਖਿਆ, ਹੁਣ ਰਾਮ ਰਾਏ ਵੇਖਿਆ ਜਾਏ ਤੇ ਗੁਰੂ ਪੁੱਤਰ ਸੀ, ਰਾਮ ਰਾਏ ਗੁਰੂ ਪੁੱਤਰ ਸੀ। ਸੱਤਵੇਂ ਪਾਤਸ਼ਾਹ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਦੇ ਸੁਪੁੱਤਰ, ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਭਰਾਤਾ ਵੱਡੇ ਸਨ। ਗੁਰੂ ਪੁੱਤਰ ਵੀ ਜੇਕਰ ਦਿੱਲੀ ਜਾ ਕੇ ਵਿਕ ਸਕਦਾ ਤੇ ਆਮ ਲੋਕਾਂ ਦੀ ਕੀ ਹੈਸੀਅਤ ਹੈ ਕਿ ਨਹੀਂ ਵਿਕੇਗਾ ਕੋਈ। ਜੇਕਰ ਪਿਰਥੀ ਚੰਦ ਵਿਕ ਜਾਂਦਾ ਹੈ ਤੇ ਫਿਰ ਆਮ ਲੋਕਾਂ ਦਾ ਕੀ ਕੀ ਭਰੋਸਾ, ਕੌਣ ਕਿੱਥੇ ਨਹੀਂ ਵਿਕੇਗਾ। ਮਸੰਦ ਪ੍ਰਥਾ ਸਾਡੇ ਗੁਰੂ ਸਾਹਿਬਾਨਾਂ ਨੇ ਚਲਾਈ ਤੇ ਗੁਰੂ ਕਾਲ ਵੇਲੇ ਹੀ ਬਹੁਤ ਸਾਰੇ ਮਸੰਦ ਜਾ ਕੇ ਪਿਰਥੀ ਚੰਦ ਨਾਲ ਰਲ ਚੁੱਕੇ ਸਨ, ਮਸੰਦ ਵਿਕ ਗਏ। ਔਰ ਇਸੇ ਤਰ੍ਹਾਂ ਸਿੱਖ ਰਾਜ ਦੇ ਵਿੱਚ ਵੀ ਬਹੁਤੇ ਸਿੱਖ ਸਨ ਜਿਨ੍ਹਾਂ ਨੇ ਸਿੱਖ ਰਾਜ ਵਾਸਤੇ ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਦਿੱਤੀਆਂ, ਲੇਕਿਨ ਡੋਗਰਿਆਂ ਦੇ ਰੂਪ ਦੇ ਵਿੱਚ ਕੋਈ ਇੰਨੇ ਕੁ ਵਿਕ ਗਏ ਕਿ ਜਿਨ੍ਹਾਂ ਨੇ ਅੰਦਰੋਂ ਸਿੱਖਾਂ ਦੇ ਉੱਪਰ ਹਮਲੇ ਕੀਤੇ। ਖੈਰ, ਉਸ ਵੇਲੇ ਮਹੰਤ ਸੀ ਜਿਹੜੇ ਗੁਰਦੁਆਰਿਆਂ ਦਾ ਉਹਨਾਂ ਨੇ ਪ੍ਰਬੰਧ ਸੰਭਾਲਿਆ, ਜਿਹੜੇ ਪਹਿਲਾਂ ਵਾਲੇ ਸੀ ਉਹਨਾਂ ਨੇ ਬੜੀ ਚੰਗੀ ਤਰ੍ਹਾਂ ਸੰਭਾਲਿਆ, ਸਤਿਕਾਰ ਹੈ ਉਹਨਾਂ ਦਾ। ਪਰ ਹੌਲੀ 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 ਜਦੋਂ ਉਹਨਾਂ ਤੋਂ ਬਾਅਦ ਉਹਨਾਂ ਦੇ ਪੁੱਤ ਪੋਤਰੇ ਇਹ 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 ਪ੍ਰਬੰਧ ਸੰਭਾਲਦੇ ਰਹੇ ਤੇ ਉਹਨਾਂ ਦੇ ਵਿੱਚ ਭਾਰੀ ਗਿਰਾਵਟਾਂ ਆਉਣੀਆਂ ਸ਼ੁਰੂ ਹੋ ਗਈਆਂ।
ਹੁਣ ਜਿਹੜੀ ਗੱਲ ਮਹਾਰਾਣੀ ਵਿਕਟੋਰੀਆ ਨੇ ਆਖੀ ਸੀ ਕਿ ਸਿੱਖ ਧਰਮ ਨੂੰ ਛੱਡ ਕੇ ਬਾਕੀ ਕਿਸੇ ਵੀ ਧਰਮ ਦੇ ਵਿੱਚ ਦਖਲ ਅੰਦਾਜ਼ੀ ਨਾ ਕਰੇ ਅੰਗਰੇਜ਼ ਸਰਕਾਰ, ਉਹਦੀ ਇੱਕ ਬਹੁਤ ਵੱਡੀ ਵਿਸ਼ੇਸ਼ਤਾਈ ਸੀ। ਕਿਉਂ? ਉਹਦੀ ਵਿਸ਼ੇਸ਼ਤਾਈ ਇਹ ਸੀ, ਉਹਨਾਂ ਨੂੰ ਪਤਾ ਸੀ, ਉਹਨਾਂ ਕਿਹਾ ਕਿ ਅਸੀਂ ਭਾਵੇਂ ਇਹ ਪੰਜਾਬ ਦੇ ਉੱਪਰ ਵੀ ਆਪਣਾ ਰਾਜ ਸਥਾਪਿਤ ਕਰ ਲਿਆ, ਪਰ ਅਜੇ ਤੱਕ ਸਾਨੂੰ ਸਿੱਖ ਜਿਹੜੇ ਨੇ ਉਹ ਮਾਨਸਿਕ ਰੂਪ ਦੇ ਵਿੱਚ ਗੁਲਾਮ ਨਹੀਂ ਹੁੰਦੇ ਜਾਪਦੇ। ਇਹ ਬਹੁਤ ਵੱਡੀ ਗੱਲ ਸੀ ਜੀ। ਸਾਰੇ ਦੇਸ਼ ਨੇ ਅੰਗਰੇਜ਼ਾਂ ਦੀ ਗੁਲਾਮੀ ਕੀਤੀ, ਪਰ ਇੱਕੋ ਇੱਕ ਕੌਮ ਸੀ। ਦੇਖੋ, ਆਜ਼ਾਦੀ ਵਿੱਚ ਸਭ ਦਾ ਯੋਗਦਾਨ ਹੈ। ਜਿਨ੍ਹਾਂ ਨੇ ਵੀ ਆਜ਼ਾਦੀ ਵਿੱਚ ਯੋਗਦਾਨ ਪਾਇਆ, ਭਾਵੇਂ ਉਹ ਮੁਸਲਮਾਨ ਭਰਾ ਸਨ, ਭਾਵੇਂ ਹਿੰਦੂ ਸਨ, ਭਾਵੇਂ ਕੋਈ ਵੀ ਸਨ, ਸਭ ਦਾ ਸਤਿਕਾਰ ਹੈ। ਪਰ ਇਹ ਗੱਲ ਤੁਹਾਨੂੰ ਮੰਨਣੀ ਪਏਗੀ, ਸਾਰੇ ਸਤਿਕਾਰਯੋਗ ਨੇ, ਪਰ ਮਾਨਸਿਕ ਰੂਪ ਦੇ ਵਿੱਚ ਸਿੱਖਾਂ ਨੇ ਕਦੇ ਅੰਗਰੇਜ਼ਾਂ ਦੀ ਗੁਲਾਮੀ ਨਹੀਂ ਕੀਤੀ, ਸਿਵਾਏ ਕੁਝ ਕੁ ਨੂੰ ਛੱਡ ਕੇ। ਉਹਨਾਂ ਇਹ ਮੀਟਿੰਗ ਕੀਤੀ ਸੀ ਜੀ ਅਠਾਰਾਂ ਸੌ ਮੇਰੇ ਖਿਆਲ ਨੱਬੇ ਜਾਂ ਬਾਨਵੇਂ ਦੇ ਇਰਦ ਗਿਰਦ ਉਹਨਾਂ ਮੀਟਿੰਗ ਕੀਤੀ ਵੀ ਅਸੀਂ ਸਾਰੇ ਕਿਤੇ ਰਾਜ ਸਥਾਪਿਤ ਕਰ ਲਿਆ, ਪਰ ਸਿੱਖ ਅਜੇ ਤੱਕ ਸਾਡੇ ਗੁਲਾਮ ਨਹੀਂ ਹੋ ਸਕੇ। ਫਿਰ ਉਹਨਾਂ ਨੇ ਉੱਥੇ ਮਤਾ ਕੀਤਾ ਸੀ ਕਿ ਜਿੰਨਾ ਚਿਰ ਸਿੱਖ ਆਪਣੇ ਵਿਰਸੇ, ਆਪਣੀ ਸੱਭਿਅਤਾ ਨਾਲ ਜੁੜੇ ਨੇ, ਜਿੰਨਾ ਚਿਰ ਸਿੱਖ ਬਾਣੀ ਨਾਲ ਜੁੜੇ ਨੇ, ਜਿੰਨਾ ਚਿਰ ਸਿੱਖ ਆਪਣੇ ਇਤਿਹਾਸ ਨਾਲ ਜੁੜੇ ਨੇ, ਤੇ ਇਹਨਾਂ ਨੂੰ ਕੋਈ ਗੁਲਾਮ ਕਰਨ ਵਾਲਾ ਜੰਮਿਆ ਨਹੀਂ। ਇਹਨਾਂ ਨੂੰ ਮਾਨਸਿਕ ਤੌਰ ਤੇ ਗੁਲਾਮ ਨਹੀਂ ਕੀਤਾ ਜਾ ਸਕਦਾ। ਫਿਰ ਮਾਨਸਿਕ ਤੌਰ ਤੇ ਗੁਲਾਮੀ ਵਾਸਤੇ ਅੰਗਰੇਜ਼ਾਂ ਨੇ ਫਿਰ ਮਹੰਤਾਂ ਦੀ ਪਿੱਠ ਥਾਪੜਨੀ ਸ਼ੁਰੂ ਕੀਤੀ, ਜਿੱਥੋਂ ਇਹ ਸਾਕਿਆਂ ਦੀ ਸ਼ੁਰੂਆਤ ਹੁੰਦੀ ਹੈ। ਜਿਹੜੇ ਉਸ ਵੇਲੇ ਗੁਰਦੁਆਰਿਆਂ ਦੇ ਉੱਪਰ ਕਾਬਜ ਸਨ, ਤੇ ਫਿਰ ਅੰਗਰੇਜ਼ ਸਰਕਾਰ ਨੇ ਉਹਨਾਂ ਦੀ ਪਿੱਠ ਥਾਪੜਨਾ ਸ਼ੁਰੂ ਕੀਤੀ, ਤੇ ਫਿਰ ਉਹਨਾਂ ਮਹੰਤਾਂ ਨੇ ਕੀ ਕੁਝ ਕੀਤਾ, ਇਹ ਆਪਾਂ ਨਾਲ ਦੀ ਨਾਲ ਵਿਚਾਰਦੇ ਰਵਾਂਗੇ ਜੀ। ਗੁਰੂ ਸਾਹਿਬ ਕਿਰਪਾ ਕਰਨ। ਤੇ ਕਥਾ ਦਾ ਸਮਾਂ ਸਮਾਪਤ ਹੈ। ਸੰਗਤ ਦੇ ਗਿਆਤ ਹਿੱਤ ਬੇਨਤੀ ਕਰ ਦਈਏ, ਦਿਨਾਂ ਦਾ ਕਾਫੀ ਫਰਕ ਪੈ ਗਿਆ, ਇਸ ਕਰਕੇ ਹੁਣ ਹਰ ਰੋਜ਼ ਸੱਤ ਵਜੇ ਤੋਂ ਲੈ ਕੇ ਸੱਤ ਵੱਜ ਕੇ ਪੈਂਤੀ ਮਿੰਟ ਤੱਕ ਹੀ ਜਿਹੜੀ ਗੁਰਮਤਿ ਵਿਚਾਰ ਹੋਇਆ ਕਰੇਗੀ। ਸੰਗਤ ਤਕਰੀਬਨ ਸੱਤ ਕੁ ਵਜੇ ਦੇ ਕਰੀਬ ਆਪ ਜੀ ਸਮੇਂ ਸਿਰ ਗੁਰੂ ਸਾਹਿਬ ਦੇ ਚਰਨਾਂ 'ਚ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ। ਜਦੋਂ ਅੰਗਰੇਜ਼ਾਂ ਨੇ ਮਹੰਤਾਂ ਦੀ ਪਿੱਠ ਥਾਪੜਨਾ ਸ਼ੁਰੂ ਕੀਤੀ, ਫਿਰ ਉਹਨਾਂ ਨੇ ਕਿੱਦਾਂ ਗੁਰੂ ਕੀਆਂ ਗੋਲਕਾਂ ਦੀ ਦੁਰਵਰਤੋਂ ਕੀਤੀ, ਕਿੱਦਾਂ ਇਤਿਹਾਸ ਵਿੱਚ ਮਿਲਾਵਟਾਂ ਕੀਤੀਆਂ, ਉਹ ਆਪਾਂ ਵਿਚਾਰਾਂ ਜਿਹੜੀਆਂ ਨਾਲ ਨਾਲ ਕਰਦੇ ਰਵਾਂਗੇ ਜੀ। ਕਥਾ ਦਾ ਸਮਾਂ ਸਮਾਪਤ ਹੈ। ਬੋਲਦਿਆਂ ਚੱਲਦਿਆਂ ਬੇਅੰਤ ਭੁੱਲਾਂ ਗੁਰੂ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ।